ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ, ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ।
ਅਰਸ਼ਦੀਪ ਸਿੰਘ, ਆ ਚੱਲੀਏ ਆਪਾਂ ਗੁਰਦੁਆਰਾ ਸਾਹਿਬ।
ਨਹੀਂ ਯਾਰ, ਮੈਂ ਨਹੀਂ ਜਾਣਾ।
ਕਿਉਂ, ਜਾਣਾ ਕਾਹਤੋਂ ਤੂੰ?
ਨਹੀਂ ਯਾਰ, ਮੈਂ ਤਾਂ ਗੇਮ ਖੇਡਣੀ ਆ।
ਚੱਲ ਵੜਨ ਨਾਲੇ ਉੱਥੇ ਆਪਾਂ ਨੂੰ ਸੰਤ ਕਲਾਸ ਮਿਲਦੀ ਹੈ ਤੇ ਨਾਲੇ ਗੱਤਕੇ ਕਲਾਸ ਵੀ ਲੱਗਦੀ ਹੈ ਉੱਥੇ।
ਨਹੀਂ ਨਹੀਂ ਯਾਰ, ਮੈਂ ਤਾਂ ਗੇਮ ਖੇਡਦਾ।
ਆ ਜਾ ਫਿਰ, ਜਾਣਾ ਤਾਂ।
ਨਹੀਂ ਨਹੀਂ।
ਛੁੱਟੀਆਂ ਹੀ ਸੀ ਹੁਣ ਤਾਂ ਆਪਾਂ ਨੂੰ।
ਨਹੀਂ ਯਾਰ।
ਚੱਲ ਠੀਕ ਹੈ ਫਿਰ, ਮੈਂ ਚੱਲਿਆ, ਆ ਜੀ ਆਪੇ ਜਾਣਾ ਹੋਇਆ ਤਾਂ।
ਠੀਕ ਆ।
ਅਰਸ਼ਦੀਪ ਸਿੰਘ, ਹੁਣ ਤਾਂ ਚੱਲ ਵੜਾ ਗੁ- ਗੁਰਦੁਆਰਾ ਸਾਹਿਬ।
ਉਹ ਨਹੀਂ ਯਾਰ, ਆਹ ਵੇਖ, ਮੈਂ ਗਾਂਹ ਵਾਲੇ ਲੈਵਲ 'ਚ ਵੜਿਆ, ਤੂੰ ਵੀ ਖੇਡਦਾ ਮੇਰੇ ਨਾਲ ਗੇਮ।
ਮੈਂ ਨਹੀਂ ਖੇਡਿਆ ਕਰਨੀ ਗੇਮ।
ਆ ਵੇਖ ਤਾਂ ਸਹੀ, ਵੇਖ ਕਿੰਨੇ ਘੈਂਟ ਬੰਦੇ ਆ ਗਏ ਵਿੱਚ।
ਮੈਂ ਨਹੀਂ, ਮੈਂ ਤਾਂ ਗੁਰਦੁਆਰੇ ਜਾਣਾ, ਆ ਚੱਲੀਏ ਜਾਣਾ ਤਾਂ।
ਵੇਖ ਤਾਂ ਸਹੀ ਯਾਰ।
ਓਏ ਆ ਜਾ। ਮੈਂ ਚੱਲਿਆ ਫਿਰ ਗੁਰਦੁਆਰਾ ਸਾਹਿਬ।
ਨਹੀਂ, ਮੈਂ ਨਹੀਂ ਜਾਣਾ। ਜਾ ਫਿਰ।
ਅਰਸ਼ਦੀਪ ਸਿੰਘ, ਅੱਜ ਚੱਲ ਵੜ ਮੇਰੇ ਨਾਲ।
ਨਹੀਂ ਯਾਰ, ਆਹ ਲੈਵਲ ਜਿਹਾ ਨਹੀਂ ਪਾਰ ਹੁੰਦਾ, ਮੈਂ ਤਾਂ ਇਹ ਕਰਨਾ ਗਾ।
ਆ ਕੇ ਕਰ ਲਈ ਤੂੰ, ਦੋ ਘੰਟੇ ਕਲਾਸ ਲੱਗਦੀ ਉੱਥੇ, ਬਹੁਤ ਬੱਚੇ ਆਉਂਦੇ ਸਿੱਖਣ ਉੱਥੇ।
ਨਹੀਂ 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 ਯਾਰ, ਮੈਂ ਤਾਂ ਕਰਨਾ ਅੱਜ ਲੈਵਲ ਪੂਰਾ ਇਹ।
ਗੱਤਕੇ ਕਲਾਸ ਵੀ ਲੱਗਦੀ ਉੱਥੇ ਤਾਂ।
ਨਹੀਂ ਯਾਰ, ਅੱਜ ਤਾਂ ਮੈਂ ਕਰਨਾ, ਤੂੰ ਜਾ ਵੜਾ ਯਾਰ।
ਚਲੋ ਮੈਂ ਜਾਣਾ ਫਿਰ, ਤੇਰੇ ਘਰੇ ਰੱਖਦਾ ਜਾਂਦਾ ਹੋਇਆ ਮੈਂ।
ਚੰਗਾ।
ਉਹ ਨਿੱਕਿਆ, ਕੀ ਕਰੀ ਜਾਂਦਾ?
ਹਾਂਜੀ ਵੀਰੇ। ਗੇਮ ਖੇਡਦਾ ਸੀ ਵੀਰੇ।
ਤੇ ਗੇਮਾਂ ਖੇਡ ਕੇ ਹੀ ਆਪਾਂ ਛੁੱਟੀਆਂ ਲੰਘਾ ਲੈਣੀਆਂ ਸਾਰੀਆਂ?
ਨਹੀਂ ਨਹੀਂ ਵੀਰੇ।
ਤੇ ਵੀਹ ਪੱਚੀ ਦਿਨ ਹੋ ਗਏ ਆ ਤੇਰੀਆਂ ਛੁੱਟੀਆਂ ਮਿਲੀਆਂ ਨੂੰ। ਸਾਰੇ ਜਵਾਕ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਜਾ ਕੇ ਉੱਥੇ ਸੰਥਿਆ ਕਰਦੇ ਆ ਗੁਰਬਾਣੀ ਦੀ, ਤੇ ਨਾਲੇ ਉੱਥੇ ਗੱਤਕੇ ਦੀ ਕਲਾਸ ਲਾਉਂਦੇ ਆ, ਕਿੰਨਾ ਸੋਹਣਾ ਗੱਤਕਾ ਖੇਡਦੇ ਆ, ਤੇ ਤੂੰ ਵੀਹ ਪੱਚੀ ਛੁੱਟੀਆਂ ਆਪਦੀਆਂ ਗੇਮਾਂ 'ਚ ਹੀ ਲੰਘਾ ਲਈਆਂ। ਤੇ ਇਹਨੂੰ ਰੱਖ ਦੇ ਮੇਰਾ ਵੀਰ, ਤੇ ਤੂੰ ਨਾ ਉੱਥੇ ਜਾਇਆ ਕਰ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਜਾ ਕੇ ਤੇ ਉੱਥੇ ਗੱਤਕਾ ਸਿੱਖ, ਨਾਲੇ ਉੱਥੇ ਗੁਰਬਾਣੀ ਸਿੱਖ ਜਿਹੜੀ ਤੇਰੇ ਕੰਮ ਆਉਣੀ ਆ। ਇਹਨਾਂ ਗੇਮਾਂ ਨੇ ਤੈਨੂੰ ਕੀ ਦੇਣਾ?
ਠੀਕ ਹੈ ਵੀਰੇ।
ਹਾਂ, ਗੁਰਦੁਆਰਾ ਸਾਹਿਬ ਜਾ ਤੇ ਉੱਥੇ ਜਾ ਕੇ ਗੁਰਬਾਣੀ ਸਿੱਖ ਨਾਲੇ, ਤੇ ਨਾਲੇ ਗੱਤਕੇ ਦੀ ਕਲਾਸ, ਜਵਾਕ ਦੇਖ ਕਿੰਨਾ ਸੋਹਣਾ ਖੇਡਦੇ ਆ ਗੱਤਕਾ।
ਠੀਕ ਹੈ ਵੀਰੇ।
ਸੁਣ ਗਿਆ?
ਹਾਂਜੀ ਹਾਂਜੀ।
ਹਾਂ, ਗੇਮਾਂ ਨਾ ਖੇਡਿਆ ਕਰ ਇਹਦੇ ਨਾਲ, ਨਾਲੇ ਤਾਂ ਨੁਕਸਾਨ ਕਿੰਨੇ ਆ ਫੋਨਾਂ ਦੇ, ਜਦੋਂ ਸਾਰੀ ਦਿਹਾੜੀ ਤੇਰੀਆਂ ਅੱਖਾਂ ਉਹਦੇ 'ਚ ਗੱਡੀ ਰੱਖਦਾ ਵਾ, ਤੇਰੀ ਨਿਗਾਹ ਘੱਟ ਜਾਣੀ ਆ।
ਹਾਂਜੀ ਵੀਰੇ। ਠੀਕ ਹੈ ਵੀਰੇ।
ਹਨਾ?
ਹਾਂਜੀ।
ਤੇ ਚੱਲ ਉੱਥੇ ਮੇਰਾ ਵੀਰ, ਤੇ ਜਾ ਕੇ ਸਿੱਖ ਗੱਤਕਾ ਤੇ ਨਾਲੇ ਗੁਰਬਾਣੀ, ਤੇ ਮੈਂ ਤੇਰੇ ਮਗਰ ਆਉਣਾ ਉੱਥੇ, ਚੰਗਾ?
ਠੀਕ ਹੈ ਵੀਰੇ।
ਹਾਂ।
ਵਾਹਿਗੁਰੂ ਸੱਚੇ ਪਾਤਸ਼ਾਹ, ਤੇਰੇ ਆਸਰਾ।
ਮੈਂ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਵਹ ਮੁਕਤ ਨਰ, ਏਹ ਮਨ ਸਾਚੀ ਮਾਨ। ਭੈ
ਵਾਹਿਗੁਰੂ ਸੱਚੇ ਪਾਤਸ਼ਾਹ।
ਕਲ ਮੈਂ ਹਰ ਕੋ ਨਾਮ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਜਿਹ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਨ। ਕਹੋ ਨਾਨਕ ਵਹ ਮੁਕਤ ਨਰ, ਏਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਕੋਇ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ।
ਯਾਰ ਵਰਦਾਨ ਸਿੰਘ, ਸਾਰੇ ਬੱਚੇ ਛੁੱਟੀਆਂ 'ਚ ਕਿੰਨਾ ਕੁਛ ਸਿੱਖ ਗਏ। ਗੱਤਕਾ ਵੀ ਬਹੁਤ ਵਧੀਆ ਖੇਡਦੇ ਤੇ ਮੈਂ ਅੰਦਰ ਵੇਖ ਕੇ ਆਇਆ, ਗੁਰਬਾਣੀ ਬਹੁਤ ਵਧੀਆ ਪੜ੍ਹਦੇ ਆ। ਸਪੀਕਰ 'ਚ ਵੀ ਹੁਣ ਤਾਂ ਉਹ ਬਾਣੀ ਪੜ੍ਹਨ ਲੱਗ ਗਏ। ਯਾਰ ਦੀਪ ਨੇ ਮੈਨੂੰ ਸੱਦਣ ਆਉਂਦਾ ਰਿਹਾ, ਪਰ ਮੈਂ ਗੇਮਾਂ ਨੂੰ ਸਮਾਂ ਲੰਘਾਤਾ ਆਪਦਾ ਯਾਰ ਸਾਰਾ।
ਕੋਈ ਗੱਲ ਨਹੀਂ, ਹੁਣ ਤੂੰ ਰੋਜ਼ ਆਇਆ ਕਰ।
ਯਾਰ ਹੁਣ ਤਾਂ ਸਕੂਲ ਲੱਗਣ ਲੱਗ ਜਾਣੇ ਆ ਯਾਰ।
ਕੋਈ ਨਹੀਂ, ਸਕੂਲ ਟਾਈਮ ਤੋਂ ਤਾਂ ਬਾਅਦ ਹੀ ਲੱਗਦੀ ਹੈ ਸੰਥਿਆ ਦੀ ਤੇ ਗੱਤਕੇ ਦੀ ਕਲਾਸ, ਆਪਾਂ ਦੋਨੇ ਇਕੱਠੇ ਆਇਆ ਕਰਾਂਗੇ।
ਠੀਕ ਆ ਯਾਰ।
ਕੋਈ।
ਹੇ ਸੱਚਿਆ ਪਾਤਸ਼ਾਹ, ਤੂੰ ਹੀ ਕਿਰਪਾ ਕਰਨ ਵਾਲਾ, ਕਿਰਪਾ ਰੱਖੀਂ।